ਕੁਛ ਤਾਂ ਕਰੋ ਸਰਦਾਰ ਜੀ, ਕੁਝ ਤਾਂ ਕਰਨਾ ਪੈਣਾ। ਰੱਬ ਦਾ ਵਾਸਤਾ, ਰੱਬ ਦਾ ਵਾਸਤਾ, ਰੋਟੀ ਖਾਣ ਜੋਗੇ ਤਾਂ ਹੋਈਏ, ਲੰਘਦੀ ਨਹੀਂ ਬੁਰਕੀ ਵੀ। ਤੁਹਾਡੇ ਪਤਾ ਨਹੀਂ ਕਿੱਦਾਂ ਲੰਘੀ ਜਾਂਦੀ ਆ।
ਜਦੋਂ ਦੇਖੋ ਫਾਲਤੂ ਬੋਲਦਾ, ਥੱਪੜ ਮਾਰੂ ਤੇਰੇ ਮੂੰਹ ਤੇ ਮੈਂ।
ਆ ਜਾ ਜਰਾ, ਤੈਨੂੰ ਤਾਂ ਮੈਂ ਦੱਸਦੀ ਆ। ਫੋਨ ਤੂੰ ਮਿਲਾ ਕੇ ਦਿੱਤਾ ਸੀ ਦਾਦਾ ਜੀ ਨੂੰ?
ਉਹ ਦਾਦਾ ਜੀ ਨੇ ਕਿਹਾ ਸੀ ਫੋਨ ਮਿਲਾਉਣ ਲਈ।
ਇੱਕ ਸਿਆਪਾ ਖਤਮ ਨਹੀਂ ਹੁੰਦਾ, ਦੂਜਾ ਛੇੜ ਦਿਆ ਕਰ। ਜਾ, ਜਾ ਕੇ ਬਹਿ ਜਾ ਅੰਦਰ। ਤੈਨੂੰ ਕਿਹਨੇ ਕਿਹਾ ਸੀ ਮਿਲਾ ਕੇ ਦੇਣ ਨੂੰ ਫੋਨ? ਪੁੱਛ ਤਾਂ ਲਿਆ ਕਰ ਕਿਸੇ ਨੂੰ। ਜਾ ਬਹਿ ਜਾ ਕੇ ਅੰਦਰ। ਦਿਮਾਗ ਖਰਾਬ ਕਰਕੇ ਰੱਖਿਆ ਉਹਨੇ। ਬੈਠੀ ਆ ਕੇ ਹੁਣ ਇਹ ਨਵਾਂ ਸਿਆਪਾ ਪਾਊਗੀ। ਚੰਗਾ ਭਲਾ ਛੱਡਣ ਚੱਲੇ ਸੀ। ਇਹਨੂੰ ਪਾਣੀ ਪੂਣੀ ਤਾਂ ਦਵਾਂ ਪਹਿਲਾਂ। ਆ ਲਓ ਭੂਆ ਜੀ ਪਾਣੀ।
ਵੀਰੇ ਕੋਲ ਜਾ ਕੇ ਆਵਾਂ। ਹਾਏ ਹਾਏ, ਵੀਰੇ ਦੇ ਕਮਰੇ ਚੋਂ ਕਿੰਨੀ ਬਦਬੂ ਆ ਰਹੀ ਆ। ਗੋਲਡੀ, ਬਬਲੀ।
ਲੈ ਭੂਆ ਜੀ, ਬੈਠੋ ਤੁਸੀਂ।
ਹਾਂਜੀ ਭੂਆ ਜੀ।
ਗੋਲਡੀ, ਆ ਕਮਰੇ ਦਾ ਕੀ ਹਾਲ ਕੀਤਾ ਪਿਆ ਵੀਰੇ ਦੇ?
ਕੀ ਗੱਲ ਹੋ ਗਈ?
ਗੋਲਡੀ, ਅੱਖਾਂ ਤਾਂ ਤੇਰੀਆਂ ਬੰਦ ਹੀ ਸੀ, ਕੀ ਗੱਲ, ਕੰਨ ਤੇ ਨੱਕ ਵੀ ਬੰਦ ਕਰ ਲਏ ਆ? ਕੀ ਹਾਲ ਬਣਾਇਆ ਕਮਰੇ ਦਾ?
ਭੂਆ ਜੀ, ਕੀ ਹੋਇਆ ਕਮਰੇ ਨੂੰ? ਡੈਡੀ ਅੰਦਰ ਹੀ ਸੁੱਤੇ ਪਏ ਆ।
ਤੂੰ ਤਾਂ ਚੁੱਪ ਹੀ ਕਰ ਜਾ। ਤੈਨੂੰ ਸਜਣ ਸਵਰਨ ਤੋਂ ਇਲਾਵਾ ਕੋਈ ਕੰਮ ਹੈਗਾ ਵਾ? ਸ਼ਰਮ ਕਰ ਲਾ ਗੋਲਡੀ, ਸ਼ਰਮ ਕਰ ਲਾ। ਇਹ ਉਹੀ ਪਿਓ ਆ ਜਿਹੜਾ ਤੈਨੂੰ ਬੋਚ-ਬੋਚ ਕੇ ਰੱਖਦਾ ਸੀ। ਮੇਰੀ ਭਾਬੀ ਨੇ ਤਾਂ ਘਰ ਸ਼ੀਸ਼ੇ ਵਾਂਗੂ ਚਮਕਾਇਆ ਹੋਇਆ ਸੀ। ਤੁਸੀਂ ਘਰ ਦੀ ਸੰਭਾਲ ਤਾਂ ਕੀ ਕਰਨੀ ਆ, ਤੁਸੀਂ ਤਾਂ ਘਰ ਦਾ ਮਾਲਕ ਰੋਲਿਆ ਪਿਆ। ਉਹ ਤੁਹਾਨੂੰ ਕੋਈ ਰੱਬ ਦਾ ਡਰ ਭੈ ਹੈ ਕਿ ਨਹੀਂ ਹੈ? ਹਜੇ ਤਾਂ ਮੈਂ ਕਮਰੇ ਦੇ ਅੰਦਰ ਨਹੀਂ ਗਈ, ਜੇ ਮੈਂ ਅੰਦਰ ਚਲ ਗਈ ਪਤਾ ਨਹੀਂ ਕੀ ਕੀ ਦੇਖਣ ਨੂੰ ਮਿਲੂ। ਮੈਂ ਜਾ ਕੇ ਆਨੀ ਆ ਵੀਰੇ ਵੱਲ, ਦੇਖਾਂ ਕੀ ਹਾਲ ਕੀਤਾ ਤੁਸੀਂ।
ਦਿਮਾਗ ਖਰਾਬ ਕਰਕੇ ਰੱਖਿਆ। ਇਹ ਨੂਰ ਨੇ ਪਾਇਆ ਸਿਆਪਾ, ਉਹਨੇ ਫੋਨ ਕੀਤਾ ਸੀਗਾ।
ਚੱਲ ਹੁਣ ਹੌਲੀ ਬੋਲ, ਅੰਦਰ ਬੈਠੇ ਆ ਉਹ। ਚੱਲ ਅੰਦਰ ਚੱਲਦੇ ਆ 2 ਮਿੰਟ।
ਅੰਦਰ ਕਿੱਥੇ ਚੱਲੇ, ਬਹਿ ਜਾਓ, ਉਹਨੂੰ ਵਰਾਗ ਲਾਹ ਲੈਣ ਦੋ, ਮਿਲ ਲੈਣ ਦੋ ਆਪਣੇ ਭਰਾ ਨੂੰ। ਦਿਮਾਗ ਖਰਾਬ ਕੀਤਾ, ਬਹਿ ਜਾਓ ਉੱਥੇ ਜਾ ਕੇ।
ਵੀਰੇ।
ਆ ਗਈ ਭੈਣੇ?
ਹਾਂ, ਆ ਗਈ। ਵੀਰੇ, ਕੀ ਹਾਲ ਬਣਾਇਆ?
ਤੇਰੇ ਸਾਹਮਣੇ ਹੀ ਆ ਭੈਣ।
ਵੀਰੇ, ਤੂੰ ਤਾਂ ਕੱਲ ਫੋਨ ਕਰਕੇ ਮੈਨੂੰ ਡਰਾ ਹੀ ਦਿੱਤਾ। ਤੈਨੂੰ ਪਤਾ ਮੈਂ ਰਾਤ ਕਿੰਨੀ ਮੁਸ਼ਕਲ ਕੱਢੀ ਆ? ਮੈਂ ਤਾਂ ਇਹੀ ਸੋਚਦੀ ਸੀ ਕਦੋਂ ਦਿਨ ਚੜ੍ਹੇ ਤੇ ਕਦੋਂ ਮੈਂ ਆਪਣੇ ਵੀਰ ਨੂੰ ਮਿਲਣ ਜਾਵਾਂ।
ਭੈਣੇ, ਜੇ ਆ ਹੀ ਗਈਆਂ ਨਾ, ਤਾਂ ਮੇਰਾ ਇੱਕ ਕੰਮ ਕਰੇਂਗੀ?
ਕਿਹੜਾ ਕੰਮ ਵੀਰੇ?
ਜੀਜਾ ਜੀ ਨੂੰ ਕਹਿ ਕੇ ਮੇਰੇ ਟੀਕਾ ਲਵਾ ਦੇ।
ਕਿਹੜਾ ਟੀਕਾ ਵੀਰੇ?
ਜਿਹਦੇ ਨਾਲ ਮੇਰੇ ਸਾਰੇ ਦੁੱਖ ਦੂਰ ਹੋ ਜਾਣ, ਸਾਰਾ ਝੰਜਟ ਹੀ ਖਤਮ ਹੋ ਜਾਵੇ।
ਇਹ ਕੀ ਕਹੀ ਜਾਨਾ ਤੂੰ ਵੀਰੇ? ਕਿਹੜੇ ਝੰਜਟ?